ਲੋੜੀ ਵਾਲੇ ਦਿਨ ਪਤੰਗ ਉਡਾਉਣ ਨੂੰ ਲੈ ਕੇ ਇੱਟਾਂ ਰੋੜੇ ਚੱਲ ਪਏ ਨੇ ਤੇ ਦੋਨਾਂ ਤਰਾਂ ਦਾ ਲੱਖਾਂ ਦਾ ਨੁਕਸਾਨ ਹੋ ਗਿਆ ਤਮਾਮਲਾ ਮਿਸਰ ਦੇ ਕੈਰੈਂਡਾ ਥਾਣੇ ਦੇ ਅਧੀਨ ਆਉਣ ਦੇ ਪਿੰਡ ਰਾਮੂਵਾਲ ਤੋਂ ਸਾਹਮਣੇ ਆਇਆ ਜਿੱਥੇ ਲੋਹੜੀ ਦੇ ਤਿਉਹਾਰ ਮੌਕੇ ਦੋ ਧਿਰਾਂ ਆਪਸ ਵਿੱਚ ਭੇੜ ਪਈਆਂ ਨੇ ਤੇ ਇੱਥੋਂ ਤੱਕ ਕੀ ਇੱਟਾਂ ਰੋੜਿਆਂ ਦੇ ਨਾਲ ਹਮਲਾ ਕਰ ਦਿੱਤਾ ਗਿਆ ਇੱਕ ਦੂਜੇ ਦੇ ਘਰ ਦੀ ਜਮ ਕੇ ਪੰਤੋੜ ਕੀਤੀ ਗਈ ਤਾਂ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੋਵੇਂ ਧਿਰਾਂ ਦਾ ਇਹ ਕਹਿਣਾ ਹੈ ਕਿ ਲੋਹੜੀ ਵਾਲੇ ਦਿਨ ਬੱਚੇ ਪਤੰਗ ਉਡਾ ਰਹੇ ਸਨ ਤੇ ਇਸ ਦੇ ਦਰਮਿਆਨ ਉਹਨਾਂ ਦਾ ਕਹਿਣਾ ਹੈ ਕਿ ਬੱਚਿਆਂ ਨੂੰ ਗਵਾਂਡੀਆਂ ਦੇ ਵੱਲੋਂ ਬੋਲਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ ਕਾਫੀ ਬਹਿਸਬਾਜ਼ੀ ਹੋਈ ਹੈ ਜਿਸ ਤੋਂ ਬਾਅਦ ਕੀ ਇਹ ਝਗੜਾ ਵਧ ਜਾਂਦਾ ਤੇ ਵਿਵਾਦ ਇੰਨਾ ਜ਼ਿਆਦਾ ਵਧਿਆ ਕਿ ਇੱਕ ਦੂਜੇ ਦੇ ਘਰ ਤੇ ਇਟਾ ਰੋੜਿਆ ਦੇ ਨਾਲ ਹਮਲਾ ਕਰ ਦਿੱਤਾ ਗਿਆ ਬੜੀ ਮੁਸ਼ਕਲ ਦੇ ਨਾਲ ਉੱਥੋਂ ਭੱਜ ਕੇ ਲੋਕਾਂ ਨੇ ਆਪਣੀ ਜਾਨ ਬਚਾਈ ਹੈ ਤਾਂ ਦੋਵੇਂ ਤਰ੍ਹਾਂ ਇਸ ਵੱਲ ਇਨਸਾਫ ਦੀ ਮੰਗ ਕਰ ਰਹੀਆਂ ਨੇ ਉਧਰ ਪੁਲਿਸ ਦਾ ਇਹ ਕਹਿਣਾ ਹੈ ਕਿ ਉਹਨਾਂ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਬਿਆਨ ਲਿਖ ਲਏ ਗਏ ਨੇ ਤੇ ਕਾਰਵਾਈ ਕੀਤੀ ਜਾ ਰਹੀ ਹੈ ਰਾਮਸਰ ਸੋਣੀਆ ਰਾਮੂ ਵਾਲੀ ਕੀ ਗੱਲ ਸਰ ਗੱਲ ਕੋਈ ਨਹੀਂ ਹੋਈ ਸਿਰਫ ਗੁੱਡੀ ਗੁੱਡੀ ਤੋਂ ਗੱਲ ਹੋਈ ਆ ਗੁੱਡੀ ਵਧਾਉਂਦੇ ਇਹ ਮੁੰਡੇ ਉਹਨਾਂ ਦੀ ਗੁੱਡੀ ਵੱਡੀ ਗਈ ਆ ਇਹ ਸਾਡੀ ਗੁੱਡੀ ਵੱਡੀ ਗਈ ਤੇ ਇਹ ਇਨਾ ਚੰਗਰਾ ਮਾਰੀਆਂ ਉਹਨਾਂ ਦੀ ਗੁੱਡੀ ਵੱਡੀ ਗਈ ਤੇ ਇਹ ਸਾਡੇ ਬੰਦੇ ਚੰਗਰਾ ਮਾਰੀ ਆ ਵੀ ਆਈ ਵੋਈ ਕੀਤੀ ਆ ਇੱਥੋਂ ਉਹਨਾਂ ਰੋੜੇ ਚਲਾਉਣੇ ਚਾਲੂ ਕਰਤੇ ਗਾਲ ਕੱਢਤੀ ਤੇ ਰੋੜੇ ਚਲਾਉਣੇ ਚਾਲੂ ਕਰਤੇ ਆ ਤੇ ਸਾਡੇ ਘਰ ਦਾ ਸਰ ਸਾਰਾ ਕੁਛ ਹੀ ਤੋੜ ਪੰਨ ਗਏ ਸਾਰਾ ਇੱਕ ਚੀਜ਼ ਨਹੀਂ ਸਾਡੇ ਘਰ ਦੀ ਛੱਡੀ ਸਾਰਾ ਕੁਛ ਐਲ ਸੀ ਡੀ ਸਾਡੀ ਲਮਾਰੀ ਕੀ ਵਾਸ਼ਿੰਗ ਮਸ਼ੀਨ ਭਾਂਡਾ ਛਣਾ ਇਹ ਇਹ ਤੇ ਲੈ ਕੇ ਜਾਂਦੀ ਸਾਰੀਆਂ ਚੀਜ਼ਾਂ ਹੀ ਤੋੜ ਪੰਨ ਦਿੱਤੀਆਂ ਸਾਡੇ ਘਰੇ 50000 ਰੁਪਇਆ ਹੀ ਖਾੜੀ ਕੁੜੀਆ ਦਾ ਵਿਆਹ ਦਿੱਤਾ ਵਾ ਦੂਸਰੇ ਮਹੀਨੇ ਦੇ ਵਿੱਚ ਵਿਆਹ ਆ ਦੋ ਛਾਪ ਆ ਸਾਡੀਆਂ ਵੀ ਉਹਨੇ ਜਿੰਦਰਾ ਤੋੜ ਕੇ ਸਾਡੀਆਂ ਕੱਢ ਲਿਆ ਵਾ ਤੇ ਸਾਡੀਆਂ ਪੈਸੇ ਵੀ ਸਾਡੇ ਕੱਢ ਲਿਆ ਸਾਡੇ ਘਰ ਦਾ ਸਭ ਕੁਝ ਤੋੜ ਪੰਦ ਤਾਂ ਅਸੀਂ ਸਿਰਫ ਆਪਣੇ ਬੱਚੇ ਬਚਾਏ ਆ ਬੜੀ ਮੁਸ਼ਕਲ ਨਾਲ ਅਸੀਂ ਹੋਰ ਗੜਗੜ ਕਰਦਾ ਹੋਰ ਇਹਨਾਂ ਦੇ ਘਰ ਦਾ ਵਾ ਇਹਨਾਂ ਚਾਰ ਪੰਜ ਘਰ ਆ ਸਾਡੇ ਇਹਨਾਂ ਦਾ ਆਟੋ-ਉਟੋ ਭੰਨਦਾ ਵਿਚਾਰਿਆਂ ਦਾ ਤੇ ਇਹਨਾਂ ਦਾ ਵਿਚਾਰਿਆਂ ਦਾ ਕੋਈ ਕਸੂਰ ਵੀ ਨਹੀਂ ਆ ਇਹਨਾਂ ਦਾ ਭਾਜੀ ਹੁਣਾਂ ਦਾ ਏ 100 ਮੁੰਡਾ ਭਾਜੀ ਇਹ ਹੈਪੀ ਨੇ ਤੇ ਲੱਖਾਂ ਤੇ ਇੱਕ ਅਜੀ ਪਾਲਿਆ ਤੇ ਦੋ ਇਹਨਾਂ ਦੇ ਦੋਤੇ ਆ ਇਹਨਾਂ ਨੇ ਮੁੰਡੇ ਸੱਦੇ ਹੈਪੀ ਨੇ ਮੁੰਡੇ ਸੱਦੇ ਬਾਹਰੋਂ ਉਹਨਾਂ ਕੋ ਕੁਰਪਾਨਾ ਸੀ ਉਹਨਾਂ ਫਾਇਰ ਫੂਰ ਵੀ ਕੱਢੇ ਆ ਤੇ ਕੁਰਪਾਨਾ ਸੀ ਦਾਤਰ ਦੁੱਤਰ ਹੀ ਉਹਨਾਂ ਕੋ ਤੇ ਅਸੀਂ ਸਰ ਵੇਖਦੇ ਰਹੇ ਲੋਕ ਕੇ ਪਰ ਸਾਡੇ ਬੰਦੇ ਘਰੇ ਨਹੀਂ ਹੈਗੇ ਤੇ ਅਸੀਂ ਲੋਕ ਕੇ ਵੇਖਦੇ ਰਹੇ ਆ ਸਰ ਨਹੀਂ ਸਾਡੇ ਬੰਦੇ ਜਿਹਦੋਂ ਉਹਨਾਂ ਨੇ ਫਿਰ ਨੁਕਸਾਨ ਕੀਤਾ ਵਾ ਫਿਰ ਇਹ ਵੀ ਗਏ ਆ ਇਹ ਗੱਲ ਚਲੋ ਇਹਨਾਂ ਨੇ ਵੀ ਪਾਇ ਪਰ ਉਹਨਾਂ ਨੇ ਸਾਡੇ ਨਾਲ ਬਹੁਤ ਪਹਿਲ ਕੀਤੀ ਆ ਪਹਿਲਾਂ ਸਾਡੇ ਨਾਲ ਤੇਹੀ ਤਾਂ ਸਿਰਫ ਆਪਣੇ ਬੱਚੇ ਲੈ ਕੇ ਕਿਸੇ ਦੇ ਘਰ ਲੋਕੇ ਰਹੇ ਆ ਤੇ ਆਪਣੇ ਬੱਚੇ ਬਚਾਏ ਆ ਹਾਂ ਜੀ ਮੋਟਰਸਾਈਕਲ ਵੀ ਇਹਨਾਂ ਸਾਡੇ 4-5 ਪੰਨ ਤੇ ਆ ਹਾਂ ਹੀ ਸਰ ਇਹੋ ਮੰਗ ਕਰਦੇ ਆ ਇਹ ਹੈਪੀ ਨੂੰ ਸਜ਼ਾ ਹੋਣੀ ਚਾਹੀਦੀ ਕੜੀ ਤੇ ਕੜੀ ਸਾਨੂੰ ਸਿਰਫ ਇਨਸਾਫ ਮਿਲਣਾ ਚਾਹੀਦਾ ਸਾਡੀ ਹੱਥ ਜੋੜ ਕੇ ਬੇਨਤੀ ਆ ਉਹਨਾਂ ਨੇ ਹੀ ਖਿਲਾਰੇ ਆ ਸਰ ਉੱਤੋਂ ਮੌਂਟੀ ਤੇ ਰੋੜੇ ਮਾਰਦੇ ਰਹੇ ਆ ਵੀ ਉੱਤੋਂ ਰੋੜੇ ਸਾਡੀ ਕੁੜੀ ਹਾਰੇ ਲੀੜੇ ਕੱਪੜੇ ਲਾਉਣ ਗਈ ਆ ਕੋਠੇ ਤੋਂ ਬਾਅਦ ਚ ਸਾਡੀ ਮਮੀ ਜੀ ਆ ਬਜ਼ੁਰਗ ਉਹਨਾਂ ਦੇ ਵੀ ਉਹਨਾਂ ਰੋੜੇ ਚਲਾਏ ਆ ਉਹਨਾਂ ਨੇ ਸਾਨੂੰ ਗਾਲ ਮੰਦਾ ਸਾਡੀਆਂ ਕੁੜੀਆਂ ਨੂੰ ਗੰਦੀਆਂ ਮੰਦੀਆਂ ਗਾਲਾਂ ਉਹਨਾਂ ਕੱਢੀਆਂ ਵਾ ਅਸੀਂ ਸਾਰੇ ਇਹੋ ਮੰਗ ਕਰਦੇ ਸਾਨੂੰ ਸਿਰਫ ਇਨਸਾਫ ਮਿਲਣਾ ਚਾਹੀਦਾ ਵਾ ਇਹ ਹੈਪੀ ਨੂੰ ਤੇ ਲਖੇ ਨੂੰ ਇਹਨਾਂ ਨੂੰ ਇੱਕ ਵਾਰੀ ਸਾਨੂੰ ਇਨਸਾਫ ਦੋ ਵੀ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਹੋਣੀ ਚਾਹੀਦੀ ਆ ਬਸ ਭਾਜੀ ਮੇਰਾ ਨਾਂ ਰਣਜੀਤ ਕੌਰ ਪਿੰਡ ਗੜਾ ਪਿੰਡ ਰਾਮੂ ਵਾਲਾ ਕੀ ਗੱਲ ਹੋਈ ਗੱਲ ਭਾਜੀ ਇਹਨਾਂ ਮਤਲਬ ਕਿ ਪਹਿਲਾਂ ਕੁੜੀਆਂ ਤੇ ਵਧਾਉਂਦੇ ਹੀ ਅਹੀਂ ਤਲੇ ਕੱਪੜੇ ਕਪੜੇ ਧੋਣਦੇ ਆ ਮਮੀ ਮੇਰਾ ਘਰ ਵਾਲਾ ਨਹੀਂ ਕਰ ਰਿਹਾ ਉਹ ਚੂਲਿਆਂ ਤੇ ਕਿਆ ਇਹ ਇਹ ਬਾਅਦ ਵਿੱਚ ਨਾ ਇੱਦਾਂ ਚਾਂਗਰਾ ਮਾਰ ਲਾਪੇ ਤੇ ਸਾਡਾ ਦੋ ਦਿਨ ਕਿਹਾ ਪੀ ਚਾਂਗਰਾ ਨਹੀਂ ਮਾਰਨੀਆ ਤੂੰ ਓਦਾਂ ਕੁੜੀਆਂ ਵਧਾਓ ਇਹਨਾਂ ਨੇ ਜਿਹੜਾ ਲੱਖਾ ਭਈ ਆਣਾ ਮਤਲਬ ਕਿ ਉਹ ਦੂਜੀ ਪਾਰਟੀ ਦਾ ਉਹਨੇ ਫੜ ਕੇ ਸਾਡੇ ਮੁੰਡੇ ਨੂੰ ਗਾਲ ਕੱਢੀ ਕੁੜੀ ਦੀ ਫਿਰ ਇਹਨਾਂ ਮਗਰ ਉਸੇਲੇ ਰੋੜੇ ਮਾਰਨੇ ਚਾਲੂ ਕੀਤੇ ਆ ਚਾਲੂ ਕਿਤੇ ਬਾਅਦ ਵਿੱਚ ਇਹ ਆਣ ਸਾਡੇ ਆਵੇ ਆਂਦੀ ਇੱਧਰ ਲੈ ਬੈਕਸਾਈਡ ਨੰਗੇ ਹੋ ਕੇ ਫਿਰ ਉਸੇਲੇ ਫਿਰ ਇਹਨਾਂ ਨੇ ਆਣ ਕੇ ਨਾ ਉੱਪਰ ਫਿਰ ਸਾਡੇ ਮੁੰਡਿਆਂ ਦੇ ਗਾਲ ਪਾਏ ਮੁੰਡਿਆਂ ਦੇ ਸਿਰ 'ਚ ਘੜੇ ਕੁੜੇ ਮਾਰੇ ਉਹ ਤੋਂ ਬਾਅਦ ਸਾਡੀ ਫਿਰ ਇਹਨਾਂ ਰਾਤ ਤੋੜਪਾਨ ਕੀਤੀ ਆ ਇਹ ਹੈਗੇ ਭਾਜੀ 100 ਬੰਦ ਮੁੰਡੇ ਸੀ ਬਹੁਤ ਮੁੰਡੇ ਚੜੇ ਉੱਤੇ ਕੋਟੇ ਦੇ ਪਿੰਡ ਦੇ ਵਿੱਚੋਂ ਵੀ ਬਹੁਤ ਚੜੇ ਇਹਨਾਂ ਦੇ ਇੱਕ ਦਾ ਨਾ ਰੋਹਿਤ ਇੱਕ ਦਾ ਨਾ ਰੋਬਣ ਤੇ ਮੋਹਿਤ ਤੇ ਇੱਕ ਲੱਖਾ ਭਈਆ ਦੋ ਗਰਜੀਤ ਜੱਗਾ ਮਿੱਟਣ ਸਤਨਾਮ ਕਮਾ ਕਮਾ ਕ ਮੇਰਾ ਕ ਮੁੰਡਾ ਵਾ ਹਾਂਜੀ ਇਹਨਾਂ ਕੋ ਕਿਰਪਾਨਾਂ ਤੇ ዳਤਰੀ ਭਾਜੀ ਕਿਰਪਾਨਾਂ ਤੇ ዳਤਰੀ ਨਹੀਂ ਜਾ ਚੁੱਪ ਕਰ ਜੋ ਰੌਲਾ ਨਾ ਪਾਓ ਕਿਰਪਾਨਾਂ ਤੇ ዳਤਰੀ ਇਹਨਾਂ ਦੇ ਕੋਲ ਤੇ ਅਸੀਂ ਇਹਨਾਂ ਨੂੰ ਡੱਕਦੇ ਆ ਵੀ ਇਹ ਕੰਮ ਨਹੀਂ ਕਰਨ ਦੇਣਾ ਇਹ ਚਿੱਟਾ ਵੇਚਦੇ ਸ਼ਰਾਬ ਵੇਚਦੇ ਹੱਟ ਲੱਗੇ ਆ ਜਿਹੜੀ ਮਤਲਬ ਕਿ ਛੜਕ ਬਾਂਡੇ ਨਾ ਮੇਨ ਆ ਉਹ ਤੋਂ ਇਹ ਮੁੰਡੇ ਜਿਹੜੇ ਆ ਨਾ ਇਕੱਠੇ ਹੋ ਕੇ ਇਹ ਸਰਿਆ ਚੁੱਕ ਚੁੱਕ ਕੇ ਰਾਤ ਨੂੰ ਤੇ ਵੇਚਦੇ ਆ ਅਸੀਂ ਇਹ ਕੰਮ ਨਹੀਂ ਹੋਣ ਦੇ ਰਹੇ ਤੇ ਇਹੋ ਗੱਲ ਹੋਈ ਬਾਚੇ ਜਦੋਂ ਇਹਨਾਂ ਕੋਠੇ ਦੇ ਉੱਤੇ ਜਦੋਂ ਚੜੇ ਆਣ ਕੇ ਸਾਡੇ ਸਤਬਰ ਨੂੰ ਆਣ ਕੇ ਪੈ ਗਏ ਫਿਰ ਇਹ ਇਹਨਾਂ ਜੋ ਲੱਗੇ ਚੀਜ਼ਾਂ ਹੀ ਤੋੜੀ ਗਏ ਜੋ ਗਾੜੀ ਹੁੰਦਾ ਉਹ ਤੋੜੀ ਸਾਰੀ ਕਰ ਕੇ ਪਾਜੀ ਨਾਲੇ ਪੈ ਵੀ ਗਾੜੀ ਵੀ ਲੈ ਗਏ ਗੋਰਾ ਤੇ ਗੋਪੀ ਇੱਕ ਗੋਰਾ ਗੋਪੀ ਇੱਕ ਗਗਣ ਇੱਕ ਲੱਬਾ ਇੱਕ ਗੋਰਾ ਇੱਕ ਜੋਤ ਗੋਪੀ ਸਵੇਰੇ ਆਏ ਰਾਤ ਆਏ ਉਹਨਾਂ ਪਰ ਹਾਡੇ ਮੁੰਡਿਆਂ ਮੜਿਆਂ ਨੂੰ ਮਾਰ ਮੋੜ ਕੇ ਚਲਗੇ ਜੜੇ ਆਡੇ ਨੇ ਕਰੇ ਬੱਚੀ ਹਾਂਜੀ ਲੱਗੀਆਂ ਹਸਤਾਲ ਇੱਕ ਕਾਸ਼ ਦੇ ਆ ਇੱਕ ਕਾਸ਼ ਦੇ ਡੈਡੀ ਦੇ ਆ ਇੱਕ ਸਾਡੀ ਗੁੜੀ ਆ ਦੇ ਆ ਇਹ ਪਿੰਡ ਰੰਮੂ ਵਾਲਦੋ ਇੱਕ ਕੰਟਰੋਲ ਰੂਮ ਤੋਂ ਬਜਰੀਆ ਇੱਕ ਕਾਲ ਰਸੀਵ ਹੋਈ ਵੀ ਪਿੰਡ 'ਚ ਝਗੜਾ ਹੋ ਰਿਹਾ ਪਹਿਲਾਂ ਝਗੜਾ ਹੋ ਰਿਹਾ ਪਹਿਲਾਂ ਮੁਲਾਜ਼ਮ ਗਏ ਜਾ ਕੇ ਸੌਟ ਆਊਟ ਕਰਾਇਆ ਸੀ ਫਿਰ ਜਾ ਕੇ ਮੌਕਾ ਵੇਖਿਆ ਗਿਆ ਜਾ ਕੇ ਸ਼ਾਮ ਰਾਤ ਦੋਵੇਂ ਪਾਰਟੀਆਂ 'ਚ ਝਗੜਾ ਆਇਆ ਦੋਵੇਂ ਪਾਰਟੀਆਂ ਦੋ ਪਾਰਟੀਆਂ ਸੀ ਦੋਵਾਂ ਪਾੜੀਆਂ ਦੋਵਾਂ ਘਰਾਂ ਦਾ ਨੁਕਸਾਨ ਹੋਇਆ ਜਿਨ੍ਹਾਂ ਨੂੰ ਰਾਤ ਮੌਕਾ ਵੇਖ ਕੇ ਰਾਤ ਇਹਨਾਂ ਨੂੰ ਸਵੇਰ ਰਾਤ ਦਾ ਕਹਿ ਸਟੇਟਮੈਂਟ ਦਰਜ ਕਰਾਉਣ ਵਾਸਤੇ ਜਿਹੜੇ ਇਹਦਾ ਸਟੇਟਮੈਂਟ ਦਰਜ ਕਰਾਉਣਗੇ ਜਿਵੇਂ ਸਟੇਟਮੈਂਟ ਦਰਜ ਕਰਾਉਣਗੇ ਜੋ ਕਰਾਉਣਗੇ ਉਹਨਾਂ ਦਾ ਬੰਦੀ ਕਾਰਵਾਈ ਕੀਤੀ ਜਾਊਗੀ ਘਰ ਦੇ ਵਿੱਚ ਫ੍ਰਿਜ ਫਰੂਜ ਮਾੜਾ ਮਾੜਾ ਜਿਹੜਾ ਨੁਕਸਾਨ ਹੋਇਆ ਵਾ ਇੱਕ ਵਾਰ ਬਾਈਕ ਬੂਕ ਦਾ ਤੇ ਜੋ ਸਾਰਾ ਮੌਕਾ ਸਾਰੀ ਵੀਡੀਓਗ੍ਰਾਫੀ ਕੀਤੀ ਗਈ ਹੈ ਜੋ ਮੁਤਾਬਕ ਦੋਵੇਂ ਜੋ ਬਿਆਨ ਆਪਣੇ ਦਰਜ ਕਰਾਉਣਗੇ ਕਹਿ ਹੈ ਉਹਨਾਂ ਨੂੰ ਤੇ ਬੰਦੀ ਕਾਰਵਾਈ ਕੀਤੀ ਜਾਊਗੀ ਸੀਨੀਅਰ ਅਫਸਰਾਂ ਦੇ ਸਾਰੇ ਧਿਆਨ ਵਿੱਚ ਹੈ ਜੀ ਛੇੜੇ ਦਾ ਕ ਝਗੜੇ ਦਾ ਕਾਰਨ ਬਸ ਇੱਕ ਪਤੰਗਬਾਜ਼ੀ ਦੇ ਕਰਕੇ ਝਗੜਾ ਹੋਇਆ ਪਤੰਗਬਾਜ਼ੀ ਦੇ ਜਿੱਦਾਂ ਬੋਵਾ ਹੋ ਜਾਂਦੀ ਹੈ ਬੋਵਾ ਇਦਾਂ ਬੜਕਾ ਬੁੜਕਾ ਮੰਨਦੇ ਕੋਈ ਬਸ ਇਹੀ ਨਿਗੇ ਨਿਗੇ ਜਿਹੜੇ ਸ਼ਰਾਤੀਆਂ ਸਰਨੇ ਕਰਕੇ ਹੋਇਆ ਨਿਗੇ ਨਿਗੇ ਉਹ ਤੁਹਾਡੇ ਲਈ ਕੀ ਕਰੇ ਜੋ ਜਿੱਦਾਂ ਸਟੇਟਮੈਂਟ ਹੋਊਗੀ ਉਦਾਂ ਚ ਬੰਦੀ ਕਾਰਵਾਈ ਕੀਤੀ ਜਾਊਗੀ ਜੋ ਮੌਕੇ ਤੇਲਾ ਦਰਮਦਰ